ਜਗਬਾਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ, ਜਿੱਥੇ ਐਨਕਾਊਂਟਰ ਹੋਇਆ। ਜੀ ਹਾਂ, ਦੱਸ ਦਈਏ ਕਿ ਸਵਿਫਟ ਗੱਡੀ ਦੇ ਵਿੱਚ ਦੋ ਜਾਣੇ ਸਵਾਰ ਸਨ। ਇੱਕ ਪ੍ਰਭਜੋਤ ਨਾਮ ਦਾ ਗੈਂਗਸਟਰ ਦੱਸਿਆ ਜਾ ਰਿਹਾ ਤੇ ਦੂਸਰੇ ਪਾਸੇ ਉਸ ਦਾ ਸਾਥੀ ਉਸ ਗੱਡੀ ਦੇ ਵਿੱਚ ਸਵਾਰ ਸੀ। ਤਾਂ ਉਹਨਾਂ ਦਾ ਪਿੱਛਾ ਦੱਸ ਦਈਏ ਕਿ amritsar ਐਨਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ। ਤਾਂ ਜੋ ਗੈਂਗਸਟਰ ਸੀਗੇ ਉਹ ਆਪਣੀ ਗੱਡੀ ਲੈ ਕੇ ਖੇਤਾਂ ਦੇ ਵਿੱਚ ਜਾ ਪਹੁੰਚਦੇ ਨੇ, ਤਾਂ ਜੋ ਗੱਡੀ ਆ ਉਹ ਖੇਤਾਂ ਦੇ ਵਿੱਚ ਉਤਰ ਜਾਂਦੀ ਹੈ। ਤਾਂ ਦੋਨਾਂ ਦਾ ਆਪਸ ਦੇ ਵਿੱਚ ਮੁਕਾਬਲਾ ਹੁੰਦਾ। ਇੱਕ ਪਾਸੇ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੂਸਰੇ ਪਾਸੇ ਜੋ ਗੈਂਗਸਟਰ ਹੈ ਉਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਜਿਹੜੀ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ ਕਿ ਜੋ ਗੈਂਗਸਟਰ ਪ੍ਰਭਜੋਤ ਆ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਉਸ ਦਾ ਸਾਥੀ ਆ ਉਹ ਵੀ ਮੌਕੇ ਤੋਂ ਫਰਾਰ ਹੋ ਗਿਆ। ਤਾਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਗੈਂਗਸਟਰ ਇੱਥੋਂ ਫਰਾਰ ਹੋਇਆ। ਤਾਂ ਤਰਨਤਾਰਨ ਦਾ ਪਿੰਡ ਘਰਿਆਲਾ ਦੱਸਿਆ ਜਾ ਰਿਹਾ ਜਿੱਥੇ ਇਹ ਇਨਕਾਊਂਟਰ ਹੋਇਆ। ਤਾਂ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਇਹਨਾਂ ਗੈਂਗਸਟਰਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ। ਕਾਫੀ ਦੱਸ ਦਈਏ ਕਿ ਲੰਮੀ ਵਾਟ ਤੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਪਰ ਜੋ ਗੈਂਗਸਟਰ ਨੇ ਆਪਣੀ ਗੱਡੀ ਜਿਹੜੀ ਉਹ ਖੇਤਾਂ ਦੇ ਰਾਹ ਜਿਹੜੇ ਉਹ ਪਾ ਲੈਂਦੇ ਨੇ ਤੇ ਉਹਨਾਂ ਦੀ ਗੱਡੀ ਜਿਹੜੀ ਆ ਉਹ ਖੇਤਾਂ ਦੇ ਵਿੱਚ ਜਾ ਉਤਰਦੀ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਮੌਕੇ ਦੀਆਂ ਤਸਵੀਰਾਂ ਨੇ ਪਿੰਡ ਘਰਿਆਲਾ ਦੀਆਂ। ਤਰਨਤਾਰਨ ਦਾ ਇਹ ਪਿੰਡ ਹੈ ਘਰਿਆਲਾ, ਜਿੱਥੇ ਇਨਕਾਊਂਟਰ ਹੋਇਆ। ਤੇ ਇਨਕਾਊਂਟਰ ਦੇ ਦੌਰਾਨ ਦੋਨੇ ਪਾਸੋਂ, ਇੱਕ ਪਾਸੋਂ ਗੈਂਗਸਟਰਾਂ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ ਨੇ, ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਕੀਤੇ ਗਏ ਨੇ। ਤਾਂ ਜਦੋਂ ਮੌਕੇ ਤੇ ਉੱਥੇ ਪੁਲਿਸ ਪਹੁੰਚਦੀ ਹੈ ਤਾਂ ਸੰਘਣੀ ਧੁੰਦ ਦਾ ਕਿਤੇ ਨਾ ਕਿਤੇ ਫਾਇਦਾ ਉਠਾਉਂਦੇ ਹੋਏ ਗੈਂਗਸਟਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਰਨਤਾਰਨ ਤੋਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਉਹ ਸਾਹਮਣੇ ਆ ਰਹੀ ਆ, ਜਿੱਥੇ ਇਨਕਾਊਂਟਰ ਹੋਇਆ। ਇੱਕ ਪਾਸੇ ਜੋ ਐਨਕਾਊਂਟਰ ਇੰਟੈਲੀਜੈਂਸ ਤੇ ਦੂਸਰੇ ਪਾਸੇ ਦੱਸਦੀ ਹੈ ਕਿ ਜੋ ਗੈਂਗਸਟਰ ਪ੍ਰਭਜੋਤ ਆ ਅਤੇ ਉਸ ਦਾ ਸਾਥੀ ਇਸ ਗੱਡੀ ਦੇ ਵਿੱਚ ਸਵਾਰ ਸਨ। ਦੇਖ ਸਕਦੇ ਹੋ ਕਿ ਨਵੀਂ ਸਵਿਫਟ ਗੱਡੀ ਹੈਗੀ ਅਪਲਾਈਡ ਫੋਰ, ਜਾਣੀ ਕਿ ਹਜੇ ਤੱਕ ਗੱਡੀ ਦੇ ਉੱਪਰ ਨੰਬਰ ਵੀ ਨਹੀਂ ਲਿਖਿਆ ਹੋਇਆ। ਤਾਂ ਇਸ ਗੱਡੀ ਦੇ ਵਿੱਚ ਦੋ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਨੇ, ਜੋ ਮੁੱਢਲੀ ਤੌਰ ਤੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਗੱਡੀ ਦੇ ਵਿੱਚ ਦੋ ਗੈਂਗਸਟਰ ਸਵਾਰ ਸੀਗੇ। ਇਹਨਾਂ ਦਾ ਜਿਹੜਾ ਪਿੱਛਾ ਉਹ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ। ਤਾਂ ਇਹਨਾਂ ਗੈਂਗਸਟਰਾਂ ਦੇ ਵੱਲੋਂ ਜਿਹੜੀ ਆਪਣੀ ਸਵਿਫਟ ਗੱਡੀ ਆ ਉਹ ਭਜਾ ਲਈ ਜਾਂਦੀ ਹੈ ਤੇ ਗੱਡੀ ਜਿਹੜੀ ਖੇਤਾਂ ਦੇ ਰਾਹ ਦੇ ਵਿੱਚ ਉਹ ਪਾ ਲਈ ਜਾਂਦੀ ਆ। ਪਰ ਪਿੱਛੇ ਜਿਹੜੇ ਆ ਐਨਕਾਊਂਟਰ ਇੰਟੈਲੀਜੈਂਸ ਦੀ ਟੀਮ ਲੱਗੀ ਹੋਈ ਸੀਗੀ, ਤਾਂ ਜਦੋਂ ਉੱਥੇ ਪਹੁੰਚਦੇ ਨੇ ਤਾਂ ਗੱਡੀ ਜਿਹੜੀ ਖੇਤਾਂ ਦੇ ਵਿੱਚ ਜਾ ਉਤਰਦੀ ਆ। ਤਾਂ ਉੱਥੇ ਆਪਸ ਦੇ ਵਿੱਚ ਮੁਕਾਬਲਾ ਹੁੰਦਾ। ਇੱਕ ਪਾਸੇ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਕੀਤੀ ਜਾਂਦਾ। ਤਾਂ ਦੱਸ ਦਈਏ ਕਿ ਦੋਨਾਂ ਦੇ ਵੱਲੋਂ ਉੱਥੇ ਕਾਫੀ ਫਾਇਰਿੰਗ ਹੋਈ, ਗੋਲੀਆਂ ਜਿਹੜੀਆਂ ਇੱਕ ਪਾਸ ਦੋਨੇ ਪਾਸਿਓਂ ਚੱਲੀਆਂ। ਤਾਂ ਅਜਿਹੇ ਦੇ ਵਿੱਚ ਹੁਣ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਹੈਗੀ ਆ। ਤਾਂ ਜਿਹੜੇ ਦੋਨੇ ਗੈਂਗਸਟਰ ਨੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਤਰਨਤਾਰਨ ਦਾ ਘਰਿਆਲਾ ਇਹ ਪਿੰਡ ਹੈਗਾ ਜਿੱਥੇ ਇਹ ਐਨਕਾਊਂਟਰ ਹੋਇਆ। ਦੇਖ ਸਕਦੇ ਹੋ ਕਿ ਇਹ ਨਵੀਂ ਗੱਡੀ ਹੈਗੀ ਆ ਤੇ ਆਸੇ-ਪਾਸੇ ਤੁਹਾਨੂੰ ਕਈ ਹੋਰ ਪੁਲਿਸ ਦੀਆਂ ਗੱਡੀਆਂ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਸੰਘਣੀ ਧੁੰਦ ਦਾ ਕਿਤੇ ਨਾ ਕਿਤੇ ਫਾਇਦਾ ਉਠਾਉਂਦੇ ਹੋਏ ਜੋ ਗੈਂਗਸਟਰ ਸੀਗੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਉੱਥੇ ਹੁਣ ਪੁਲਿਸ ਦੀਆਂ ਟੀਮਾਂ ਜੁਟ ਚੁੱਕੀਆਂ ਨੇ, ਜੋ ਗੈਂਗਸਟਰ ਉੱਥੋਂ ਫਰਾਰ ਹੋਏ ਨੇ ਤਾਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੰਜਾਬ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੇ ਐਨਕਾਊਂਟਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜੇਕਰ ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ, ਚਾਹੇ ਰਾਜਪੁਰਾ ਹੋਵੇ, ਮੋਹਾਲੀ ਹੋਵੇ, ਤਾਂ ਕਈ ਅਜਿਹੇ ਜਗ੍ਹਾ ਨੇ ਜਿੱਥੇ ਇਸ ਤਰ੍ਹਾਂ ਦੇ ਐਨਕਾਊਂਟਰ ਹੋਏ ਨੇ। ਤਾਂ ਕਿੱਥੇ ਕਿਸ ਜਗ੍ਹਾ ਦੇ ਉੱਪਰ ਅਸਲਾ ਜਿਹੜਾ ਰਿਕਵਰ ਕਰਾਉਣ ਦੇ ਲਈ ਪੁਲਿਸ ਟੀਮ ਜਾਂਦੀ ਹੈ ਤਾਂ ਉੱਥੇ ਐਨਕਾਊਂਟਰ ਹੋ ਜਾਂਦਾ। ਤਾਂ ਉੱਥੇ ਹੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਪ੍ਰਭਜੋਤ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉਹ ਗੈਂਗਸਟਰ ਸੀਗਾ ਕਿ ਨਾਲ ਨਸ਼ਾ ਤਸਕਰੀ ਦਾ ਵੀ ਕੋਈ ਕੰਮ ਕਰਦਾ ਸੀ ਜਾਂ ਫਿਰ ਨਹੀਂ, ਆਖਿਰਕਾਰ ਕਿਸ ਤਰ੍ਹਾਂ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲੀ, ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਸਵਾਲ ਹੈਗੇ ਨੇ। ਪਰ ਜਿਹੜੀ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੈਂਗਸਟਰਾਂ ਅਤੇ ਪੁਲਿਸ ਦੇ ਵਿਚਾਲੇ ਮੁਕਾਬਲਾ ਹੋਇਆ, ਦੋਨਾਂ ਦੇ ਵੱਲੋਂ ਜਿਹੜੀਆਂ ਗੋਲੀਆਂ ਉੱਥੇ ਚਲਾਈਆਂ ਗਈਆਂ ਨੇ। ਤਾਂ ਲਗਾਤਾਰ ਉੱਥੇ ਜਿਹੜੇ ਫਾਇਰਿੰਗ ਉੱਥੇ ਹੁੰਦੀ ਆ ਦੋਨਾਂ ਤਰਫ, ਇੱਕ ਪਾਸੇ ਪੁਲਿਸ, ਦੂਸਰੇ ਪਾਸੇ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਆ। ਤਾਂ ਨਵੀਂ ਜਿਹੜੀ ਸਵਿਫਟ ਗੱਡੀ ਆ ਉਸ ਦੇ ਵਿੱਚ ਗੈਂਗਸਟਰ ਸਵਾਰ ਸੀ, ਤਾਂ ਅਜਿਹੇ ਦੇ ਵਿੱਚ ਉਹ ਮੌਕੇ ਤੋਂ ਭੱਜ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਰਨਤਾਰਨ ਤੋਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਪਿੰਡ ਕਰਿਆਲਾ ਦੇ ਵਿੱਚ ਸਵਿਫਟ ਕਾਰ ਦੇ ਵਿੱਚ ਪ੍ਰਭਜੋਤ ਨਾਮ ਦਾ ਇੱਕ ਗੈਂਗਸਟਰ ਸਵਾਰ ਸੀ, ਉਸ ਦਾ ਸਾਥੀ ਵੀ ਉਸ ਦੇ ਨਾਲ ਸੀ। ਤਾਂ ਜਦੋਂ ਪਿੱਛੇ ਪੁਲਿਸ ਲੱਗ ਜਾਂਦੀ ਹੈ ਤਾਂ ਗੱਡੀ ਉਹ ਖੇਤਾਂ ਵਾਲੀ ਸਾਈਡ ਜਿਹੜੇ ਉਹ ਭਜਾ ਲੈਂਦੇ ਨੇ, ਤਾਂ ਖੇਤਾਂ ਦੇ ਵਿੱਚ ਗੱਡੀ ਅੱਗੇ ਡਿੱਗ ਪੈਂਦੀ ਆ। ਤਾਂ ਜਦੋਂ ਗੱਡੀ ਅੱਗੇ ਨਹੀਂ ਚੱਲਦੀ, ਉਹਨਾਂ ਦੇ ਵੱਲੋਂ ਉੱਥੇ ਗੱਡੀ ਭਜਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਗੱਡੀ ਅੱਗੇ ਨਹੀਂ ਚੱਲਦੀ। ਤਾਂ ਗੱਡੀ ਦੇ ਵਿੱਚੋਂ ਉਤਰ ਕੇ ਜਦੋਂ ਪੁਲਿਸ ਵੀ ਪਿੱਛੇ ਲੱਗੀ ਹੁੰਦੀ ਹੈ ਤਾਂ ਫਾਇਰਿੰਗ ਜਿਹੜੀ ਆ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਆ। ਤਸਵੀਰਾਂ ਜਿਹੜੀਆਂ ਉਹ ਖੁਦ ਬਿਆਨ ਕਰਦੀਆਂ ਨੇ। ਹਰ ਪਾਸੇ ਹੁਣ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਉੱਥੇ ਚਲਾ ਦਿੱਤਾ ਗਿਆ, ਕਿਉਂਕਿ ਇੱਕ ਬੇਸ਼ੱਕ ਧੁੰਦ ਹੈਗੀ ਆ, ਪਰ ਜਿਹੜੀ ਫਸਲ ਕਣਕ ਦੀ ਆ ਉਸ ਤਰ੍ਹਾਂ ਨਹੀਂ ਹੈਗੀ। ਆਮ ਤੌਰ ਤੇ ਗੈਂਗਸਟਰ ਜਿਹੜੇ ਆ ਉਹ ਕਮਾਦ ਜਾਣੀ ਕਿ ਗੰਨੇ ਵਾਲੇ ਖੇਤਾਂ ਦੇ ਵਿੱਚ ਲੁਕ ਜਾਂਦੇ ਨੇ, ਤੇ ਉੱਥੇ ਗੈਂਗਸਟਰਾਂ ਨੂੰ ਲੱਭਣਾ ਜਿਹੜਾ ਕਾਫੀ ਔਖਾ ਹੋ ਜਾਂਦਾ। ਪਰ ਇੱਥੇ ਦੂਰ ਤੱਕ ਜਿਹੜੀ ਵਿਜ਼ੀਬਿਲਟੀ ਕਿਤੇ ਨਾ ਕਿਤੇ ਹੈਗੀ ਆ, ਤਾਂ ਆਸ ਇਹੀ ਕੀਤੀ ਜਾ ਰਹੀ ਹੈ ਕਿ ਗੈਂਗਸਟਰ ਜਲਦ ਕਾਬੂ ਕਰ ਲਏ ਜਾਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿੱਥੇ ਸਵਿਫਟ ਗੱਡੀ ਦੇ ਵਿੱਚ ਗੈਂਗਸਟਰ ਸਵਾਰ ਸੀਗੇ, ਉਹਨਾਂ ਦੇ ਮਗਰ ਪੁਲਿਸ ਲੱਗੀ ਹੋਈ ਸੀਗੀ ਤੇ ਬਾਅਦ ਦੇ ਵਿੱਚ ਉਹਨਾਂ ਦਾ ਮੁਕਾਬਲਾ ਹੁੰਦਾ। ਤੇ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ, ਜਿੱਥੇ ਐਨਕਾਊਂਟਰ ਹੋਇਆ। ਜੀ ਹਾਂ, ਦੱਸ ਦਈਏ ਕਿ ਸਵਿਫਟ ਗੱਡੀ ਦੇ ਵਿੱਚ ਦੋ ਜਾਣੇ ਸਵਾਰ ਸਨ, ਇੱਕ ਪ੍ਰਭਜੋਤ ਨਾਮ ਦਾ ਗੈਂਗਸਟਰ ਦੱਸਿਆ ਜਾ ਰਿਹਾ ਤੇ ਦੂਸਰੇ ਪਾਸੇ ਉਸ ਦਾ ਸਾਥੀ ਉਸ ਗੱਡੀ ਦੇ ਵਿੱਚ ਸਵਾਰ ਸੀ। ਤਾਂ ਉਹਨਾਂ ਦਾ ਪਿੱਛਾ ਦੱਸ ਦਈਏ ਕਿ amritsar ਐਨਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ। ਤਾਂ ਜੋ ਗੈਂਗਸਟਰ ਸੀਗੇ ਉਹ ਆਪਣੀ ਗੱਡੀ ਲੈ ਕੇ ਖੇਤਾਂ ਦੇ ਵਿੱਚ ਜਾ ਪਹੁੰਚਦੇ ਨੇ, ਤਾਂ ਜੋ ਗੱਡੀ ਆ ਉਹ ਖੇਤਾਂ ਦੇ ਵਿੱਚ ਉਤਰ ਜਾਂਦੀ ਹੈ, ਤਾਂ ਦੋਨਾਂ ਦਾ ਆਪਸ ਦੇ ਵਿੱਚ ਮੁਕਾਬਲਾ ਹੁੰਦਾ। ਇੱਕ ਪਾਸੇ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਦੂਸਰੇ ਪਾਸੇ ਜੋ ਗੈਂਗਸਟਰ ਹੈ ਉਸ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਜਿਹੜੀ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ ਕਿ ਜੋ ਗੈਂਗਸਟਰ ਪ੍ਰਭਜੋਤ ਆ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਉਸ ਦਾ ਸਾਥੀ ਆ ਉਹ ਵੀ ਮੌਕੇ ਤੋਂ ਫਰਾਰ ਹੋ ਗਿਆ, ਤਾਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਉਹ ਜਗ੍ਹਾ ਹੈਗੀ ਆ ਜਿੱਥੇ ਗੈਂਗਸਟਰ ਇੱਥੋਂ ਫਰਾਰ ਹੋਇਆ। ਤਾਂ ਤਰਨਤਾਰਨ ਦਾ ਪਿੰਡ ਕਰਿਆਲਾ ਦੱਸਿਆ ਜਾ ਰਿਹਾ ਜਿੱਥੇ ਇਹ ਇਨਕਾਊਂਟਰ ਹੋਇਆ। ਤਾਂ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਇਹਨਾਂ ਗੈਂਗਸਟਰਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ। ਕਾਫੀ ਦੱਸ ਦਈਏ ਕਿ ਲੰਮੀ ਵਾੜ ਤੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਪਰ ਜੋ ਗੈਂਗਸਟਰ ਨੇ ਆਪਣੀ ਗੱਡੀ ਜਿਹੜੀ
ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਹਰਿਆਲਾ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਪੁਲਿਸ ਇੱਥੇ ਇੰਨੀ ਇਕੱਠੀ ਹੋਈ ਹੈ?
ਵੀਰ ਜੀ, ਪਤਾ ਨਹੀਂ, ਅਸੀਂ ਤਾਂ ਉੱਥੇ ਡੰਗਰ ਚੋਣ ਡਏ ਹਾਂ ਤੇ ਜਦੋਂ ਯਕਦਮ ਗੋਲੀਆਂ ਦੀ ਆਵਾਜ਼ ਸੁਣੀ ਆ, ਅਸੀਂ ਭੱਜ ਕੇ ਇੱਥੇ ਆਏ ਆ ਤੇ ਗੱਡੀ ਇੱਕ ਡਿੱਗੀ ਵੇਖੀ ਆ ਤੇ ਜਾਂ ਮੁਲਾਜ਼ਮ ਹੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉੱਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਗਏ, ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਭੱਜ ਗਿਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਕੋਈ 5-7 ਫਾਇਰ ਹੋਏ ਹੋਣਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ 8 ਵਜੇ ਦੀ ਘਟਨਾ ਜੀ।
ਅੱਛਾ, ਕਿ ਉਹ ਬੰਦਾ ਭੱਜ ਗਿਆ ਮੌਕੇ ਤੋਂ ਫੜਿਆ ਗਿਆ?
ਹਾਂਜੀ, ਗੱਡੀ ਛੱਡ ਕੇ ਭੱਜ ਗਿਆ ਜੀ।
ਅੱਛਾ, ਤੁਸੀਂ ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ, ਆਪਣੇ ਲਾਗੇ ਬਾਈਕਾਂ ਨਾਲ ਹੀ ਹੈ ਜੀ।
ਅੱਛਾ।